ਕੈਨੇਡਾ ਦੇ ਵਿੱਚ ਹੋਈਆਂ ਚੋਣਾਂ ਦੇ ਨਤੀਜਿਆਂ ਨੇ ਪੰਜਾਬੀਆਂ ਦੇ ਲਈ ਬੜਾ ਉਤਸ਼ਾਹ ਵਾਲਾ ਮਾਹੌਲ ਪੈਦਾ ਕੀਤਾ। ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੇ ਆਪਣੀ ਜਿੱਤ ਦਰਜ ਕੀਤੀ ਹੈ। ਉੱਥੇ ਹੀ ਉਹਨਾਂ ਦੇ ਮੱਦੇ ਮੁਕਾਬਲ ਉਹਨਾਂ ਦੇ ਖਿਲਾਫ ਖੜਨ ਵਾਲੇ ਵੀ ਪੰਜਾਬੀ ਸੀ। ਵੱਡੀ ਗਿਣਤੀ ਦੇ ਵਿੱਚ ਪੰਜਾਬੀ ਉਮੀਦਵਾਰ ਸੀ ਜਿਨ੍ਹਾਂ ਦੇ ਵੱਲੋਂ ਆਪਣੀ ਕਿਸਮਤ ਅਜਮਾਈ ਗਈ, ਜਿਸ ਚੋਂ ਲਗਭਗ ਬਾਈ ਉਮੀਦਵਾਰ ਜਿਹੜੇ ਆ ਪੰਜਾਬੀ ਮੂਲ ਦੇ ਉਹ ਜੇਤੂ ਰਹੇ। ਜਿਸ ਤੋਂ ਬਾਅਦ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਉਹ ਕਹਿ ਲਈਏ ਕਿ ਜਿਹੜੇ ਜਿਹੜੇ ਪਿੰਡ ਨਾਲ ਕੋਈ ਸੰਬੰਧਿਤ ਸੀ ਉਸ ਉਸ ਪਿੰਡ ਨਾਲ ਜਿਹੜਾ ਮਾਹੌਲ ਖੁਸ਼ੀਆਂ ਵਾਲਾ ਬਣਦਾ ਰਿਹਾ। ਕਿਹੜੇ ਕਿਹੜੇ ਪੰਜਾਬੀ ਨੇ ਜਿੱਤ ਦਰਜ ਕੀਤੀ ਹੈ, ਕਿਹੜੇ ਵੱਡੇ ਪੰਜਾਬੀ ਹਾਰ ਗਏ ਨੇ, ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਕੈਨੇਡਾ ਦੀ ਸਿਆਸਤ ਨੂੰ ਪੰਜਾਬੀ ਲੰਬੇ ਸਮੇਂ ਤੋਂ ਪ੍ਰਭਾਵਿਤ ਕਰਦੇ ਆ ਰਹੇ ਆ। ਅੱਜ ਨਹੀਂ ਕੱਲ੍ਹ ਨਹੀਂ, ਕਈ ਸਦੀਆਂ ਤੇ ਕਈ ਦਹਾਕੇ ਹੋ ਚੱਲੇ ਆ, ਲਗਭਗ ਇੱਕ ਸਦੀ ਤਾਂ ਹੋਈ ਚੱਲੀ ਹੈ ਜਦੋਂ ਪੰਜਾਬੀ ਕੈਨੇਡਾ ਦੀ ਸਿਆਸਤ ਦੇ ਵਿੱਚ ਆਪਣੀ ਦਖਲਅੰਦਾਜ਼ੀ ਵਧਾ ਚੁੱਕੇ ਸੀ। ਇੱਥੋਂ ਤੱਕ ਕਿ ਪੰਜਾਬੀ ਕੈਨੇਡਾ ਦੇ ਵਿੱਚ ਮੁੱਖ ਮੰਤਰੀ ਵੀ ਬਣਦੇ ਰਹੇ, ਮੰਤਰੀ ਬਣਨਾ ਤਾਂ ਆਮ ਗੱਲ ਸੀ। ਪਿਛਲੇ ਵਾਰ ਜਦੋਂ ਟਰੂਡੋ ਪ੍ਰਧਾਨ ਮੰਤਰੀ ਸਨ, ਜਸਟਿਨ ਟਰੂਡੋ, ਉਹਨਾਂ ਨੇ ਕਿਹਾ ਸੀ ਕਿ ਨਰਿੰਦਰ ਮੋਦੀ ਦੀ ਕੈਬਨਿਟ ਨਾਲੋਂ ਵੱਧ ਮੰਤਰੀ ਤਾਂ ਟਰੂਡੋ ਕੈਬਨਿਟ 'ਚ ਨੇ, ਸਿੱਖ ਮੰਤਰੀ ਟਰੂਡੋ ਕੈਬਨਿਟ 'ਚ ਨੇ। ਸਿੱਖ ਖਾਸ ਕਰਕੇ ਬਣਦੇ ਨੇ, ਉਸ ਤੋਂ ਇਲਾਵਾ ਪੰਜਾਬੀ ਮੂਲ ਦੇ, ਚਾਹੇ ਹਿੰਦੂ ਹੋਣ, ਮੁਸਲਮਾਨ ਹੋਣ, ਚੜ੍ਹਦੇ ਤੇ ਲਹਿੰਦੇ ਦੋਵੇਂ ਪੰਜਾਬਾਂ ਤੋਂ ਸੰਬੰਧ ਰੱਖਣ ਵਾਲੇ ਲੋਕ ਵੱਡੀ ਗਿਣਤੀ 'ਚ ਮੈਂਬਰ ਬਣਦੇ ਆ। ਇਸ ਵਾਰ ਵੀ ਵੱਡੀ ਗਿਣਤੀ 'ਚ ਜਿਹੜੇ ਆ ਉਹ ਲੋਕ ਮੈਂਬਰ ਬਣੇ ਆ। ਜੇਕਰ ਗੱਲ ਕਰੀਏ ਮੋਟੇ ਤੌਰ ਦੇ ਉੱਤੇ ਲਿਬਰਲ ਤੇ ਕੰਜ਼ਰਵੇਟਿਵ ਦੋਨਾਂ ਪਾਰਟੀਆਂ ਤੋਂ ਵੱਡੀ ਗਿਣਤੀ 'ਚ ਲੋਕ ਜਿੱਤ ਕੇ ਗਏ ਤੇ ਉਹਨਾਂ 'ਚ ਵੀ ਵੱਡੀ ਗਿਣਤੀ 'ਚ ਲੋਕ ਹਾਰੇ। ਇਹ ਸਥਿਤੀ ਸੀ ਕਿ ਜਿੱਥੇ ਪੰਜਾਬੀ ਬਹੁ ਗਿਣਤੀ ਵਸੋਂ ਵਸਦੀ ਹੈ, ਸਿੱਖ ਭਾਈਚਾਰਾ ਵਸਦਾ ਖਾਸ ਕਰਕੇ, ਉੱਥੇ ਦੋਵੇਂ ਉਮੀਦਵਾਰ ਸਿੱਖ ਭਾਈਚਾਰੇ ਜਾਂ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਆ ਉਹ ਸੀਗੇ ਦੋਵਾਂ, ਚਾਹੇ ਲਿਬਰਲ ਚਾਹੇ ਕੰਜ਼ਰਵੇਟਿਵ ਚਾਹੇ ਐਨਡੀਪੀ ਤੋਂ। ਵੱਡੀ ਗੱਲ ਅਫਸੋਸ ਦੀ ਇਹ ਹੈ ਕਿ ਐਨਡੀਪੀ ਦੇ ਮੁਖੀ ਜਿਹੜੇ ਹੈ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਹੈ ਜਿਹੜੀ ਡੈਮੋਕ੍ਰੇਟਸ ਕਿਹਾ ਜਾਂਦਾ ਜਿਨ੍ਹਾਂ ਨੂੰ, ਮਾਫ ਕਰਨਾ ਨਿਊ ਡੈਮੋਕ੍ਰੇਟਸ ਜਿਹੜੇ ਆ ਉਹ ਜਗਮੀਤ ਸਿੰਘ ਉਹਦੀ ਅਗਵਾਈ ਕਰਦੇ ਸੀ, ਉਸ ਪਾਰਟੀ ਨੂੰ ਕਾਫੀ ਨੁਕਸਾਨ ਹੋਇਆ, ਈਵਨ ਕਿ ਜਗਮੀਤ ਸਿੰਘ ਆਪਣੀ ਸੀਟ ਵੀ ਹਾਰ ਗਏ। ਇਹ ਇੱਕ ਅਫਸੋਸ ਵਾਲੀ ਗੱਲ ਹੈ ਜਗਮੀਤ ਸਿੰਘ ਦਾ ਹਾਰਨਾ, ਪਰ ਪੰਜਾਬੀ ਬਾਈ ਦੇ ਕਰੀਬ ਜਿੱਤਿਆ, ਜਿਸ ਦੇ ਵਿੱਚ ਬਰੈਂਪਟਨ ਵੈਸਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਅਮਰਜੀਤ ਗਿੱਲ ਨੇ ਲਿਬਰਲ ਪਾਰਟੀ ਦੀ ਕਮਲ ਖਹਿਰਾ ਨੂੰ ਹਰਾ ਦਿੱਤਾ। ਕਮਲ ਖਹਿਰਾ ਦੀ ਹਾਰ ਨੂੰ ਵੀ ਕਾਫੀ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ। ਕਮਲ ਖਹਿਰਾ ਇੱਥੋਂ ਕਈ ਵਾਰ ਜੇਤੂ ਆ ਰਹੇ ਸੀ। ਇਸੇ ਤਰ੍ਹਾਂ ਨਾਲ ਹੀ ਬਰੈਂਪਟਨ ਚਿੰਗੋਜੀ ਪਾਰਕ ਹਲਕੇ ਵਿੱਚ ਲਿਬਰਲ ਪਾਰਟੀ ਦੇ ਸ਼ਫਕਤ ਅਲੀ ਜਿਹੜੇ ਆ ਉਹ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਇਕਬਾਲ ਟਿਮ ਇਕਬਾਲ ਨੂੰ ਹਰਾਇਆ। ਮਿਸੀਸਾਗਾ ਮਾਲਟਨ ਰਾਈਡਿੰਗ ਵਿੱਚ ਲਿਬਰਲ ਪਾਰਟੀ ਦੇ ਇੱਕ ਵਿੰਦਰ ਸਿੰਘ ਗਹੀਰ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੀ ਜਸਪ੍ਰੀਤ ਕੌਰ ਸੰਧੂ ਨੂੰ ਹਰਾਇਆ। Milton East Halton Hills South ਤੋਂ ਕੰਜ਼ਰਵੇਟਿਵ ਪਾਰਟੀ ਦੇ ਪਰਮ ਗਿੱਲ ਜੇਤੂ ਰਹੇ, ਜਦੋਂ ਕਿ ਰਿਚਮੰਡ ਈਸਟ ਸਟੀਵਸਟਨ ਹਲਕੇ ਤੋਂ ਲਿਬਰਲ ਪਾਰਟੀ ਦੇ ਪਰਮ ਬੈਂਸ ਨੇ ਜਿੱਤ ਦਰਜ ਕੀਤੀ ਹੈ। ਵਾਟਰਲੂ ਤੋਂ ਲਿਬਰਲ ਪਾਰਟੀ ਦੀ ਬਰਦੀਸ਼ ਚੱਗੜ ਜਿਹੜੇ ਆ ਉਹ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਵਸੀਮ ਬੋਟਰ ਰੋਜ਼ ਨੂੰ ਹਰਾਇਆ, ਜਦਕਿ ਆਕਸਫੋਰਡ ਤੋਂ ਕੰਜ਼ਰਵੇਟਿਵ ਪਾਰਟੀ ਦੇ ਅਰਪਣ ਖੰਨਾ ਜੇਤੂ ਰਹੇ, ਜਿਨ੍ਹਾਂ ਨੇ ਡੇਵਿਡ ਹਿਲਡਰਲੀ ਨੂੰ ਹਰਾਇਆ। ਕੈਲਗਰੀ ਮੈਕਨਾਈਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਦਵਿੰਦਰ ਗਿੱਲ ਨੇ ਲਿਬਰਲ ਪਾਰਟੀ ਦੇ ਜਾਰਜ ਚਹਿਲ ਨੂੰ ਹਰਾ ਕੇ ਜਿੱਤ ਦਰਜ ਕੀਤੀ। ਕੈਲਗਰੀ ਸਕਾਈਵਿਊ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਅਮਨਪ੍ਰੀਤ ਗਿੱਲ ਜੇਤੂ ਰਹੇ, ਜਿਨ੍ਹਾਂ ਨੇ ਲਿਬਰਲ ਪਾਰਟੀ ਦੇ ਹਫੀਜ਼ ਮਲਕ ਨੂੰ ਹਰਾਇਆ। ਇਸੇ ਤਰ੍ਹਾਂ ਨਾਲ ਸਰੀ ਸੈਂਟਰਲ ਤੋਂ ਲਿਬਰਲ ਪਾਰਟੀ ਦੇ ਰਣਦੀਪ ਸਿੰਘ ਸਰਾਏ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਰਾਜਵੀਰ ਢਿੱਲੋਂ ਨੂੰ ਹਰਾਇਆ। ਸਰੀ ਨਿਊਟਨ ਤੋਂ ਲਿਬਰਲ ਪਾਰਟੀ ਦੇ ਸੁਖ ਧਾਲੀਵਾਲ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਹਰਜੀਤ ਗਿੱਲ ਨੂੰ ਹਰਾਇਆ। ਐਡਮਿੰਟਨ ਸਾਊਥ ਈਸਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਜਗਸ਼ਰਨ ਸਿੰਘ ਮਾਹਲ ਜੇਤੂ ਰਹੇ, ਜਿਨ੍ਹਾਂ ਨੇ ਲਿਬਰਲ ਉਮੀਦਵਾਰ ਅਮਰਜੀਤ ਸੋਹੀ ਨੂੰ ਹਰਾਇਆ। ਅਲਬਰਟਾ ਦੇ ਕੈਲਗਰੀ ਈਸਟ ਹਲਕੇ ਤੋਂ ਕੰਜ਼ਰਵੇਟਿਵ ਪਾਰਟੀ ਦੇ ਜਸਰਾਜ ਹੱਲਨ ਨੇ ਜਿੱਤ ਦਰਜ ਕੀਤੀ ਅਤੇ ਲਿਬਰਲ ਪਾਰਟੀ ਦੀ ਪ੍ਰੀਤੀ ਓਬਰਾਏ ਨੂੰ ਹਰਾਇਆ। ਐਡਮਿੰਟਨ ਗੇਟਵੇ ਹਲਕੇ ਵਿੱਚ ਟਿਮ ਉੱਪਲ ਜੇਤੂ ਰਹੇ, ਜਿਨ੍ਹਾਂ ਨੇ ਲਿਬਰਲ ਪਾਰਟੀ ਦੇ ਜੈਰਾਮ ਹੋਸ ਹੋਫਸ ਲੂਟ ਨੂੰ ਹਰਾਇਆ। ਕਿਊਬੈਕ ਦੇ ਡੋਰਵਲ ਲਾਈਚਲਨ ਲਾਲਾਸਾਲ ਪਾਲ ਪਾਰਲੀਮਾਨੀ ਹਲਕੇ ਤੋਂ ਲਿਬਰਲ ਪਾਰਟੀ ਦੀ ਅੰਜੂ ਢਿੱਲੋਂ ਨੇ ਵੀਹ ਹਜ਼ਾਰ ਵੋਟਾਂ ਦੇ ਫਰਕ ਨਾਲ ਦਰਜ ਜਿੱਤ ਦਰਜ ਕੀਤੀ। ਐਬਟਸਫੋਰਡ ਸਾਊਥ ਲੈਂਗਲੀ ਪਾਰਲੀਮਾਨੀ ਸੀਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਸੁਖਮਨ ਗਿੱਲ ਜੇਤੂ ਰਹੇ, ਜਿਨ੍ਹਾਂ ਨੇ ਲਿਬਰਲ ਪਾਰਟੀ ਦੇ ਕੈਵਿਨ ਜ਼ਿਲੀਜ਼ ਨੂੰ ਹਰਾਇਆ। ਵੈਨਕੂਵਰ ਕਿੰਗਜ਼ਵੇ ਤੋਂ ਲਿਬਰਲ ਪਾਰਟੀ ਦੀ ਐਮੀ ਗਿੱਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੂੰ ਐਨਡੀਪੀ ਦੇ ਡੌਨ ਡੇਵਿਸ ਨੇ ਹਰਾਇਆ। ਪਲ ਫਲੀਟਵੁੱਡ ਪੋਰਟ ਕੈਲੇਜ ਹਲਕੇ ਤੋਂ ਲਿਬਰਲ ਪਾਰਟੀ ਦੇ ਗੁਰਬਖਸ਼ ਸਿੰਘ ਸੈਣੀ ਜੇਤੂ ਰਹੇ, ਜਿਨ੍ਹਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਸੁਖ ਪੰਧੇਰ ਨੂੰ ਹਰਾਇਆ। ਬੀਸੀ ਦੇ ਹੀ ਡੈਲਟਾ ਹਲਕੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਜੈਜੀ ਸਹੋਤਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿੱਥੇ ਲਿਬਰਲ ਪਾਰਟੀ ਦੀ ਮੈਕਾਈਨ ਜੇਤੂ ਰਹੀ। ਇਹ ਕੁਝ ਅਹਿਮ ਹਲਕੇ ਨੇ ਜਿਹੜੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਨਾਲ ਹੀ ਕੁਝ ਹਲਕੇ ਐਸੇ ਸੀ ਜਿੱਥੇ ਪੰਜਾਬੀ ਬਹੁਤ ਥੋੜ੍ਹੀਆਂ ਵੋਟਾਂ ਤੇ ਹਾਰੇ। ਮੈਂ ਬਰੈਂਪਟਨ ਸੈਂਟਰਲ ਦਾ ਨਤੀਜਾ ਦੇਖ ਰਿਹਾ ਸੀ। ਤਾਂ ਇਹ ਜਿਹੜੇ ਹਲਕੇ ਨੇ, ਇਹਨਾਂ ਹਲਕਿਆਂ ਦੇ ਵਿੱਚ ਲਗਾਤਾਰ ਉਥਲ-ਪੁਥਲ ਚੱਲਦੀ ਰਹੀ। ਫਿਲਹਾਲ ਇੱਕ ਸੌ ਉਣਹੱਤਰ ਸੀਟਾਂ ਲੈ ਕੇ ਲਿਬਰਲ ਪਾਰਟੀ ਜਿਹੜੀ ਹੈ ਉਹ ਸਰਕਾਰ ਬਣਾਉਣ ਜਾ ਰਹੀ ਹੈ। ਬੜੀਆਂ ਆਸਾਂ ਤੇ ਉਮੀਦਾਂ ਸੀਗੀਆਂ ਕਿ ਜਿਹੜਾ ਉਹ ਇਸ ਵਾਰ ਸ਼ਾਇਦ ਫਰਕ ਪੈ ਜਾਵੇ, ਜਿਹੜਾ ਹੈ ਕੰਜ਼ਰਵੇਟਿਵ ਜਿਹੜੇ ਉਹ ਆ ਜਾਣ, ਕਿਉਂਕਿ ਜਸਟਨ ਟਰੂਡੋ ਦੇ ਹੁੰਦਿਆਂ ਹੋਇਆਂ ਜਿਹੜੇ ਲਿਬਰਲ ਨੇ ਉਹ ਬਹੁਤ ਲੋਕਾਂ ਦੀ ਪਸੰਦ ਨਾ ਰਹੇ ਨਹੀਂ ਰਹੇ ਸੀ। ਤਾਂ ਇਸ ਕਰਕੇ ਉਮੀਦ ਸੀ ਕਿ ਕੰਜ਼ਰਵੇਟਿਵ ਇਸ ਵਾਰ ਸਰਕਾਰ ਬਣਾ ਜਾਣਗੇ, ਪਰ ਨਹੀਂ ਹੋਇਆ। ਕੈਨੇਡੀਅਨ ਲੋਕਾਂ ਨੇ, ਜਿਵੇਂ ਮਰਜ਼ੀ ਕਹਿ ਲਓ, ਕੈਨੇਡੀਅਨ ਲੋਕਾਂ ਨੇ ਲਿਬਰਲਸ ਦਾ ਸਾਥ ਦਿੱਤਾ, ਲਿਬਰਲਸ ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਰਾਹ ਜਿਹੜਾ ਉਹ ਪੱਧਰਾ ਕੀਤਾ ਲਿਬਰਲਸ ਦੇ ਲਈ।
ਇਹ ਇੱਕ ਵੱਡੀ ਗੱਲ ਹੈ ਜਿਹੜੀ ਉਹ ਕੈਨੇਡਾ ਦੇ ਚੋਣ ਨਤੀਜਿਆਂ ਸਾਹਮਣੇ ਆਈ। ਖਾਸ ਕਰਕੇ ਡੋਨਲਡ ਟਰੰਪ ਦੇ ਵੱਲੋਂ ਕੀਤੀਆਂ ਗਈਆਂ ਬਿਆਨਬਾਜ਼ੀਆਂ ਤੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਦੇ ਜਿਹੜਾ ਡੋਨਲਡ ਟਰੰਪ ਦੇ ਨਾਲ ਜਿਹੜਾ ਹਾਂ 'ਚ ਹਾਂ ਮਿਲਾਉਣੀ, ਇਹ ਸਾਰਾ ਕੁਝ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੀ ਜਿੱਤ ਦੀ ਖੁਸ਼ੀ ਮਨਾਉਂਦਿਆਂ ਆਪਣੇ ਸਪੋਰਟਰਾਂ ਦਾ, ਵੋਟਰਾਂ ਦਾ ਧੰਨਵਾਦ ਕੀਤਾ। ਪ੍ਰਧਾਨ ਮੰਤਰੀ ਨੇ ਜਿਹੜਾ ਉਹ ਕਹਿ ਕੇ ਕਿਹਾ ਕਿ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਹੁਣ ਉਹਨਾਂ ਨੇ ਕਿਹਾ ਕਿ ਕੈਨੇਡਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਚੱਲੇਗਾ ਆਪਣੀ ਨਵੀਂ ਜਿਹੜੀ ਹੈ ਉਸ ਦੇ ਉੱਤੇ, ਜੇਕਰ ਅਮਰੀਕਾ ਨਾਲ ਕੋਈ ਸਮਝੌਤਾ ਕਰਨਾ ਵੀ ਪੈਂਦਾ ਤਾਂ ਉਹ ਜਿਹੜਾ ਉਹ ਆਪਣੀਆਂ ਸ਼ਰਤਾਂ ਤੇ ਲਾਗੂ ਕਰੇਗਾ। ਜਗਮੀਤ ਸਿੰਘ, ਐਨਡੀਪੀ ਦੇ ਆਗੂ ਜਗਮੀਤ ਸਿੰਘ ਬਰਬਨੀ ਸੈਂਟਰਲ ਪਾਰਲੀਮਾਨੀ ਹਲਕੇ ਤੋਂ ਹਾਰ ਗਏ, ਉਹਨਾਂ ਨੇ ਆਪਣੀ ਹਾਰ ਵੀ ਕਬੂਲ ਕਰਤੀ। ਤੇ ਜੇਕਰ ਮੈਂ ਦੇਖਾਂ ਜਿਵੇਂ ਕਿ ਬਰੈਂਪਟਨ ਸ਼ਹਿਰੀ ਦੀ ਰਾਈਡਿੰਗਸ ਹੈ ਜਿਹੜੀ, ਜਿਸ ਦੇ ਵਿੱਚ ਲਿਬਰਲ ਅਤੇ ਕੰਜ਼ਰਵੇਟਿਵ ਉਮੀਦਵਾਰਾਂ ਦੁਆਰਾ ਗਹਿ ਕੱਚ ਮੁਕਾਬਲਾ ਵੇਖਣ ਨੂੰ ਮਿਲਦਾ ਰਿਹਾ। ਬਰੈਂਪਟਨ ਸਾਊਥ ਹਲਕੇ ਤੋਂ ਲਿਬਰਲ ਪਾਰਟੀ ਦੇ ਸੋਨੀਆ ਸਿੱਧੂ ਜੇਤੂ ਰਹੇ, ਇਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੀ ਸੁਖਦੀਪ ਕੌਰ ਕੰਗ ਨੂੰ ਹਰਾਇਆ। ਬਰੈਂਪਟਨ ਨਾਰਥ ਕੈਲੇਡਨ ਤੋਂ ਰੂਬੀ ਸਹੋਤਾ ਜੇਤੂ ਰਹੇ, ਜਿਨ੍ਹਾਂ ਨੇ ਨੇ ਕੰਜ਼ਰਵੇਟਿਵ ਪਾਰਟੀ ਦੇ ਅਮਨਦੀਪ ਜੱਜ ਨੂੰ ਹਰਾਇਆ। ਬਰੈਂਪਟਨ ਈਸਟ ਤੋਂ ਲਿਬਰਲ ਪਾਰਟੀ ਦੇ ਮਨਿੰਦਰ ਸਿੱਧੂ ਨੇ ਕੰਜ਼ਰਵੇਟਿਵ ਪਾਰਟੀ ਦੇ ਬੋਬ ਦੋਸਾਂਝ ਨੂੰ ਹਰਾਇਆ, ਜਦੋਂ ਕਿ ਬਰੈਂਪਟਨ ਸੈਂਟਰਲ ਤੋਂ ਅਮਨਦੀਪ ਕੌਰ ਸੋਢੀ ਨੇ ਕੰਜ਼ਰਵੇਟਿਵ ਪਾਰਟੀ ਦੇ ਤਰਨ ਚਹਿਲ ਨੂੰ ਫਸਵੇਂ ਮੁਕਾਬਲੇ ਦੇ ਦੌਰਾਨ ਹਰਾ ਦਿੱਤਾ। ਤੁਹਾਨੂੰ ਦੱਸਿਆ ਕਿ ਅਠਾਈ ਕੁ ਵੋਟਾਂ ਦਾ ਫਰਕ ਸੀ ਜਦੋਂ ਮੈਂ ਦੇਖਦਾ ਸੀ ਇਸ ਮਾਮਲੇ, ਇਸ ਹਲਕੇ ਨੂੰ ਦੇਖਣ ਦੀ ਕੋਈ ਕੈਨੇਡੀ ਕੈਨੇਡੀਅਨ ਨਤੀਜਿਆਂ ਨੂੰ ਘੋਖਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਉਹ ਪੰਜਾਬੀ ਨੇ ਜਿਨ੍ਹਾਂ ਦੇ ਮੈਂ ਤੁਹਾਨੂੰ ਨਾਂ ਦੱਸੇ ਨੇ, ਪੰਜਾਬੀ ਵੱਡੀ ਪੱਧਰ ਤੇ ਜਿੱਤੇ ਨੇ। ਉਮੀਦ ਕਰਦੇ ਹਾਂ ਕਿ ਪ੍ਰਵਾਸੀ ਪੰਜਾਬੀ ਜਿਹੜੇ ਹਲੇ ਪੱਕੇ ਨਹੀਂ ਹੋਏ ਜਾਂ ਵਿਦਿਆਰਥੀ ਨੇ, ਉਹਨਾਂ ਦੇ ਉਹਨਾਂ ਦਾ ਧਿਆਨ ਰੱਖਣਗੇ ਲੋਕ, ਉਹਨਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਨਗੇ, ਆਪਣੇ ਹਲਕੇ ਦੇ ਲੋਕਾਂ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰਨਗੇ, ਪੰਜਾਬ ਦੇ ਨਾਲ ਪੰਜਾਬ ਦੀ ਤਰੱਕੀ 'ਚ ਆਪਣਾ ਵੀ ਕੁਝ ਯੋਗਦਾਨ ਪਾਉਣਗੇ ਜਿੰਨਾ ਸਰਦਾ ਪੁੱਜਦਾ ਹੋਇਆ, ਤੇ ਭਾਰਤ ਨਾਲ ਹੋਏ ਤਲਖ ਜਿਹੜੇ ਹਾਲਾਤ ਨੇ ਉਹਨਾਂ ਨੂੰ ਵੀ ਸੁਲਝਾਉਣ ਦੇ ਵਿੱਚ ਇਹ ਲੋਕ ਅਹਿਮ ਭੂਮਿਕਾ ਨਿਭਾ ਸਕਦੇ ਆ ਤੇ ਨਿਭਾਉਣੀ ਚਾਹੀਦੀ ਵੀ ਹੈ। ਉਮੀਦ ਕਰਦੇ ਆ ਕਿ ਮੰਤਰੀ ਵੀ ਬਣਨਗੇ ਇਹਨਾਂ ਦੇ ਵਿੱਚੋਂ ਬਹੁਤ ਲੋਕ, ਤੇ ਖਾਸ ਕਰਕੇ ਇਹਨਾਂ ਤੋਂ ਇਹੀ ਉਮੀਦ ਹੈ ਕਿ ਜਿਹੜੇ ਕੱਚੇ ਲੋਕ ਨੇ ਕੈਨੇਡਾ ਦੇ ਵਿੱਚ ਪਰ ਪੰਜਾਬ ਤੋਂ ਗਏ ਹੋਏ ਵਿਦਿਆਰਥੀ ਨੇ, ਕਾਂਬੇ ਨੇ, ਉਹਨਾਂ ਦੇ ਵੱਲ ਇੱਕ ਆਪਣੀ ਸਵੱਲੀ ਨਜ਼ਰ ਇਹ ਲੋਕ ਜ਼ਰੂਰ ਰੱਖਣਗੇ।